ਅੱਜ ਬੱਦਲ ਕਾਫੀ ਲੱਗਾ ਸੀ, ਐਂ ਲੱਗਦਾ ਸੀ ਵੀ ਜਿਵੇਂ ਸਵੇਰੇ ਮੀਂਹ ਪੈ ਜਾਣਾ, ਤੇ ਪਰ ਉਹ ਚਲੋ ਬਚਾ ਹੀ ਰਿਹਾ ਮੀਂਹ ਦਾ, ਕਿਉਂਕਿ ਕਣਕਾਂ ਸਿਰ ਤੇ ਆਈਆਂ ਪਈਆਂ, ਪੱਕੀਆਂ ਪਈਆਂ, ਤੇ ਆਪਣੀ ਦੀ ਕਣਕ ਬਿਲਕੁਲ ਅਜੇ ਹਰੀ ਹਰੀ ਭਰੀ ਖੜੀ ਅਜੇ, ਘੱਟੋ ਘੱਟ ਜ਼ਿਆਦਾ ਨਹੀਂ ਤੇ ਹਫ਼ਤਾ ਇੱਕ ਜਾਊਗੀ ਕਣਕ। ਕਿਉਂਕਿ ਅੱਜ ਡਰ ਲੱਗਦਾ ਸੀ, ਕਿਉਂਕਿ ਕਣਕ ਭਰੀ ਹਫ਼ਤਾ ਪਹਿਲਾਂ, ਤੁਸੀਂ ਪਿਛਲੇ ਵਲੋਗ 'ਚ ਵੇਖੀ ਸੀ। ਹੁਣ ਡਰ ਲੱਗਦਾ ਸੀ ਜੇ ਨਹੀਂ ਭਰਦੀ ਸੁੱਕਦੀ ਸੀ, ਤੇ ਜੇ ਹੁਣ ਭਰਦੀ ਆ ਤਾਂ ਹੁਣ ਉੱਤੋਂ ਰੱਬ ਦਾ ਡਰ ਆ, ਪਤਾ ਨਹੀਂ ਕਿਹੜੇ ਵੇਲੇ ਮੀਂਹ ਪੈ ਜਾਣਾ। ਤੇ ਮਹਾਰਾਜ ਸੁੱਖ ਸ਼ਾਂਤੀ ਚਾਹੀਦੀ ਆ, ਬਚਾ ਹੀ ਰਵੇ ਸਾਰੇ ਲੋਕਾਂ ਦੀ ਇਹ ਕਣਕ ਵੱਢਣ ਵਾਲੀ ਪਈ, ਕਿਉਂਕਿ ਵਾਢੀ ਸਿਰ ਤੇ ਆਈ ਆ, ਪਰ ਮੌਸਮ ਛੁੱਟੀ ਦਾ ਵੀ ਕਿਸੇ ਬੰਨੇ ਫੇਰ ਹੀ ਆ। ਬੱਦਲ ਵੇਖੋ ਕਿੰਨਾ ਲੱਗਾ ਉੱਤੇ। ਬਾਕੀ ਆ ਕਣਕ ਦੇ ਵਿੱਚ ਅਜੇ ਆਪਣੀ ਤੇ ਕਣਕ ਵਾਹਵਾ ਹੀ ਹਰੀ ਹੈਗੀ, ਜ਼ਿਆਦਾ ਨਹੀਂ ਤੇ ਕੋਈ ਟਾਈਮ ਹਫ਼ਤਾ ਹੀ ਲੈ ਜਾਣਾ, ਹਫ਼ਤੇ ਤੋਂ ਵੱਧ ਭਾਵੇਂ ਲੈ ਜੇ, ਜੇ ਉਹ ਵੀ ਧੁੱਪਾਂ ਲੱਗ ਜਾਣ ਤੇ। ਜੇ ਧੁੱਪਾਂ ਨਹੀਂ ਲੱਗਦੀਆਂ ਤੇ ਫਿਰ ਇਹ ਕਣਕ ਛੇਤੀ ਪੱਕਣ ਦਾ ਨਾਂ ਨਹੀਂ ਲੈਂਦੇ, ਕਿਉਂਕਿ ਸਿੱਲ ਬਹੁਤ ਜ਼ਿਆਦੀ ਆ। ਅਜੇ ਜਿਹੜੀਆਂ ਗੇਤਰੀਆਂ ਕਣਕਾਂ ਉਹ ਵੀ ਨਹੀਂ ਵੱਢਣ ਦੇ ਲਾਇਕ ਹੈਗੀਆਂ, ਕਿਉਂਕਿ ਹਰਿਆ ਹਰਿਆ ਹੀ ਨਾੜ ਪਿਆ ਜੇ, ਹਰਿਆ ਬਿਲਕੁਲ ਹਰਿਆ ਪਿਆ। ਤੇ ਜੇ ਆਪਣੀ ਕਣਕ ਦੀ ਗੱਲ ਕਰੀਏ, ਆਪਣੀ ਤੇ ਜ਼ਿਆਦੀ ਹਰੀ ਆ ਨਾ, ਜ਼ਿਆਦੀ ਕੁਛ ਲੇਟ ਕਰਨ ਬਾਰਿਸ਼, ਪਿਛਲੀ ਵਾਰ ਬਾਰਿਸ਼ ਹੋਣ ਕਾਰਨ ਪੈਲੀਆਂ ਗਿੱਲੀਆਂ ਕਰਕੇ ਕਣਕ ਲੇਟ ਹੋ ਗਈ ਸੀ। ਤੇ ਜੇ ਗੱਲ ਕਰੀਏ ਤਾਂ ਤੁਸੀਂ ਝਾਤੀ ਮਾਰੋ ਜੰਦਰਾਲ ਦੇ ਵਿੱਚ ਤੇ ਸਾਰੀ ਕਣਕ ਟੋਟਲੀ ਅਜੇ ਹਰੀ ਪਈ ਆ, ਤੇ ਇੱਧਰ ਵੀ ਹਰੀ ਆ। ਜ਼ਿਆਦੀਆਂ ਲੋਕਾਂ ਦੀਆਂ ਜਿਹੜੀਆਂ ਕਣਕਾਂ ਵਾ ਪੱਕੀਆਂ ਵੀ ਪਈਆਂ, ਉਹ ਵਿੱਚੋਂ ਟਿੱਬੀਆਂ ਹਰੀਆਂ, ਉਹਦਾ ਕਰਕੇ ਵੱਢੀਆਂ ਨਹੀਂ ਜਾਣ ਡੀਆਂ। ਤੇ ਜੇ ਕਣਕ ਮੰਨ ਲਓ ਵੀ ਪ੍ਰੋਪਰ ਸਾਰੀ ਇੱਕ ਡਾਲ ਹੀ ਪੱਕੂਗੀ ਤੇ ਫਿਰ ਵੱਢਣ ਦਾ ਫਾਇਦਾ, ਨਹੀਂ ਤੇ ਇਹਦਾ ਤੁਹਾਨੂੰ ਪਤਾ ਉਹ ਦਾਣੇ ਮਲੇ ਜਾਣੇ ਆ, ਕੰਬਾਈਨ ਨੇ ਸਾਰੇ ਦਾਣੇ ਮਲ ਦੇਣੇ ਆ ਹੈਂ। ਇਸ ਕਰਕੇ ਰੱਬ ਦਾ ਵੀ ਡਰ ਉੱਤੋਂ ਵੀ ਇਹ ਵੀ ਰੱਬ ਵੀ ਉਹਦਾ ਬਚਾਅ ਹੀ ਰੱਖੇ ਵੀ ਮੀਂਹ ਮੂੰਹ ਦਾ, ਮੀਂਹ ਮੂੰਹ ਨਾ ਪਵੇ ਤੇ ਚਲੋ ਇੰਨੇ ਨਾਲ ਵੀ ਕਣਕ ਬਚੀ ਰਵੇ, ਠੀਕ ਆ। ਤੇ ਬਾਕੀ ਐਤਕੀ ਲੱਗਦਾ ਵੀ ਕਣਕਾਂ ਦੇ ਝਾੜ ਬਹੁਤ ਵਧੀਆ, ਕਿਉਂਕਿ ਐਤਕੀ ਠੰਡ ਬਹੁਤ ਲੰਮਾ ਸਮਾਂ ਪਈ ਆ। ਹੁਣ ਤੱਕ ਵੇਖੀਏ ਤੇ ਮੌਸਮ ਠੰਡਾ ਵਾ, ਕਿਉਂਕਿ ਜੇ ਠੰਡ ਪੈਂਦੀ ਆ ਦਾਣਾ ਕਣਕ ਦਾ ਪੂਰਾ ਮੋਟਾ ਹੁੰਦਾ ਵਾ, ਹੋ ਜਾਂਦਾ, ਨਹੀਂ ਤੇ ਅੱਜ ਕੱਲ੍ਹ ਚਿਚੜੀ ਪੈ ਜਾਂਦੀ। ਬਾਕੀ ਜਿੰਨਾ ਵੀਰਾਂ ਨੇ ਕਣਕ ਡਰਦੇ ਮੀਂਹ ਤੋਂ ਕਈ ਨਹੀਂ ਪਈ ਕਣਕਾਂ, ਕਣਕਾਂ ਨੂੰ ਸੋਕਾ ਵੀ ਬਹੁਤ ਲੱਗਾ ਵਾ, ਉਹਨਾਂ ਕਣਕਾਂ ਦਾ ਝਾੜ ਦਾ ਫਰਕ ਪੈ ਸਕਦਾ ਵਾ, ਕਿਉਂਕਿ ਉਹਨਾਂ ਨੂੰ ਪਾਣੀ ਨਹੀਂ ਲੱਗਾ। ਤੇ ਦੂਜਾ ਨੰਬਰ ਗੱਲ ਇਹ ਵੀ ਜੇ ਹੁਣ ਮੀਂਹ ਤੋਂ ਬਚੀਆਂ ਰਹਿਣ, ਜਿੰਨਾ ਕਣਕਾਂ ਨੂੰ ਪਾਣੀ ਲੱਗਾ ਵਾ ਉਹ ਕਣਕਾਂ ਤਕਰੀਬਨ ਹੀ ਬਚ ਜਾਣਗੀਆਂ, ਠੀਕ ਹੈ ਜੀ। ਬਾਕੀ ਮਹਾਰਾਜ ਸੁੱਖ ਸ਼ਾਂਤੀ ਬਖਸ਼ੇ। ਵਿਸਾਖੀ ਵਾਲੇ ਦਿਨ ਤੋਂ ਵਾਢੀ ਪੈ ਹੀ ਗਈ ਸੀ ਤਕਰੀਬਨ ਵਿਰਲੀ ਵਿਰਲੀ, ਤੇ ਆਹ ਹੁਣ ਮੌਸਮ ਖਰਾਬ ਹੁੰਦਾ ਕਰਕੇ ਫਿਰ ਥੋੜ੍ਹੀ ਜਿਹੀ ਲੰਮੀ ਚਲੇਗੀ ਵਾਢੀ। ਤੇ ਚਲੋ ਕਣਕਾਂ ਵੱਢੀਆਂ ਜਾਣੀਆਂ ਵਾ ਸੁੱਖ ਸੁੱਖਾਂ ਨਾਲ, ਅਗਲੀ ਤਿਆਰੀ ਫਿਰ ਹੁਣ ਗਾਂਹ ਮੁੜ ਕੇ ਝੋਨੇ ਦੀ ਹੋ ਜਾਣੀ ਆ, ਡੋਰ ਟੂ ਡੋਰ ਹੀ ਕੰਮ ਚੱਲਦਾ ਰਹਿਣਾ ਵਾ। ਲਓ ਵੀ ਮਿੱਤਰੋ, ਵੀਰ ਨੇ ਚਾਰ ਪੰਜ ਕਿੱਲੇ ਸਬਜ਼ੀ ਲਾਈ ਜੋ। ਹਾਂ, ਕਿਹੜੀ ਕਿਹੜੀ ਸਬਜ਼ੀ ਆਪਣੇ ਕੋਲ?
ਹੈਂ?
ਕਿਹੜੀ ਕਿਹੜੀ ਸਬਜ਼ੀ ਹੈ?
ये करेला है, खीरा है, टमाटर है, धोना है, कई सब वैरायटी है।
ਅੱਛਾ ਅੱਛਾ, ਤੇ ਗੱਡੀਆਂ ਭਰ ਕੇ ਬਾਹਰ ਹੀ ਭੇਜਦੇ ਹੋ?
बाहर ही जाएगी, यहाँ थोड़ी ना इतनी सब्जी बिक जाएगी।
ਆ ਇੱਦਾਂ ਨਹੀਂ ਵੇਚਦੇ, ਇੰਨੀ ਕੁ ਬਸ ਰੱਖੀ ਹੈ ਨਾ ਥੋੜ੍ਹੀ ਜਿਹੀ।
हाँ, अभी चालू नहीं है ना।
ਅੱਛਾ,
हम्म।
का भी नुकसान ज़्यादा ही है।
ਆ ਤੋਰੀਆਂ ਵਾ, ਇਹ ਤਰ੍ਹਾਂ, ਆਹ ਕੱਦੂ ਤੇ ਆਹ ਖੀਰਾ, ਆਹ ਹਲਵਾ, ਆਹ ਵੀ ਹਲਵਾ।
तरह तरह
ਠੀਕ ਆ। ਕਿੰਨੀਆਂ ਵੈਰਾਈਟੀਆਂ? ਇੱਕ, ਇੱਕ, ਦੋ, ਤਿੰਨ, ਚਾਰ, ਚਾਰ ਵੈਰਾਈਟੀਆਂ ਲਾਈਆਂ ਭਰਾ ਨੇ। ਤੇ ਕਰੇਲਾ ਵੀ ਲਾਇਆ, ਕਰੇਲਾ?
लाए तो करेला चालू नहीं है, लेट है ज़्यादा।
ਅੱਛਾ ਅੱਛਾ। ਇਹ ਗਰਮੀ ਸਬਜ਼ੀ ਸਾਰੀ?
हाँ, गर्मी की ही है।
ਠੀਕ ਆ, ਠੀਕ ਆ। ਮਿਹਨਤੀ ਬਾਬਾ, ਮਿਹਨਤ ਜਿਹੜਾ ਕਰ ਲੂਗਾ ਉਹ ਹੀ ਕਾਮਯਾਬ ਹੈ ਨਾ।
मेहनत क्या भाई, अब ये नुकसान ज़्यादा हुआ है यार, दोबारा बीज लाना पड़ेगा ठंड पे भाई।
ਤੇ ਬੀਜ ਕਿੱਥੇ ਲਾਉਂਦੇ ਆ?
बीज तो बंगलोर से ਆਂਦਾ, ਇੱਥੇ ਨਹੀਂ ਲੈਂਦੇ ਅਸੀਂ।
ਬੰਗਲੌਰ ਤੋਂ?
हम्म।
ਇੱਥੋਂ ਵਾਲਾ ਬੀਜ ਨਹੀਂ ਕਾਮਯਾਬ ਹੈ ਨਾ, ਨਕਲੀ ਜ਼ਿਆਦਾ ਵੀ।
नहीं, काम भी है, नकली नहीं, अब कह नहीं सकते, बीज बढ़िया होगा वो कोई बात नहीं। ਅਸੀਂ ਲੈਂਦੇ ਨਹੀਂ, ਅਸੀਂ ਅਸੀਂ ਲੈਂਦੇ ਹੀ ਨਹੀਂ ਇੱਥੇ ਸੀ।
ਪਰ ਉੱਥੋਂ ਤੁਹਾਨੂੰ ਫਿੱਟ ਬੈਠ, ਉੱਥੋਂ ਫਿੱਟ ਬੈਠਾ। ਅੱਛਾ ਅੱਛਾ। ਬੰਗਲੌਰ ਤੋਂ ਚੇਚਾ ਜਾ ਕੇ ਲਿਆਉਂਦੇ ਜਾਂ ਪਹੁੰਚਾ ਦਿੰਦੇ ਆ?
ਨਹੀਂ, ਉਹ ਆ ਜਾਂਦੇ ਦੇ ਜਾਂਦੇ ਇੱਥੇ।
ਠੀਕ ਆ, ਠੀਕ ਆ। ਚਲੋ ਚੰਗੀ ਮਿਹਨਤ ਆ ਭਰਾ ਤੁਹਾਡੀ, ਹੈਂ। ਆਪਾਂ ਤੇ ਬਸ ਕਣਕ ਲਾ ਲਿਆ, ਝੋਨਾ ਲਾ ਲਿਆ, ਸਬਜ਼ੀ ਲਾਉਣੀ ਚਾਹੀਦੀ ਬੰਦੇ ਨੂੰ, ਕਿ ਨਹੀਂ?
ये अपना अपना है, क्या करें।
ਤੇ ਆਹ ਜਿਹੜੀ ਜਗ੍ਹਾ ਨਾਲ ਨਾਲ ਛੱਡੀ ਜੇ ਵਿਹਲੀ, ਇਹਦਾ ਕੀ ਮਤਲਬ ਕਿ ਉਹਦਾ ਹੀ ਲੰਘਣ ਲੁੰਘਣ ਲਈ?
हाँ, ये रास्ता है पैदल जाने के लिए, यानी सब्जी में थोड़ी थोड़ा जाऊँगा।
ਉਸ ਤਰ੍ਹਾਂ ਵੀ ਯਾਰ ਬਿਰਲੀਆਂ ਬੜੀਆਂ ਖਾ ਲੀਆਂ ਉਹ ਲੈਣਾ,
हम्म।
ਬਿਰਲੀਆਂ ਬਿਰਲੀਆਂ ਕਿੱਡੀਆਂ ਖਾ ਲੀਆਂ। ਚਲੋ ਭਰਾ, ਨਾਲੇ ਕ- ਤਾਜ਼ੀ ਸਬਜ਼ੀ ਖਾ ਲੈਂਦੇ ਲੋਕ, ਅੱਜ ਕੱਲ੍ਹ ਜ਼ਹਿਰ ਹੀ ਜ਼ਿਆਦਾ। ਇੱਥੇ ਪੂਰਾ ਮੀਂਹ ਪੈ ਗਿਆ ਇੱਕ ਵਾਰੀ ਸੜਕ ਤੇ, ਵਾਹਵਾ ਝਾਂਬੜੀ ਜਿਹੀ ਵੱਜ ਗਈ ਆ ਤੇ ਵਾਹਵਾ ਪੈ ਗਿਆ ਵਾ, ਸੜਕ ਖਿੱਚ ਗਈ ਪਾਣੀ, ਕਈ ਜਗ੍ਹਾ ਤੇ ਘੱਟ ਪਿਆ ਵਾ। ਉਹ ਵੇਖੋ ਕਿੰਨਾ ਪਿਆ ਜੀ, ਸੁੱਕ ਗਿਆ, ਘੰਟਾ ਡੇਢ ਘੰਟਾ ਹੋ ਗਿਆ ਪਏ ਨੂੰ, ਪਰ ਹੁਣ ਵਿਚਾਰ ਆ ਵੀ ਫਿਰ ਹੀ ਫਾਇਦਾ ਵਾ। ਵਾਹਵਾ ਹੀ ਪੈ ਗਿਆ ਚਾਰ ਚੁਫੇਰੇ, ਕਣਕਾਂ ਵੀ ਐ ਪੱਕੀਆਂ ਖੜੀਆਂ ਵਾ। ਵਾਹਵਾ ਹੀ ਮੀਂਹ ਵਰ ਕੇ ਉੱਠਿਆ।